ਸਿੰਘ ਸੇਖਵਾਂ ਜੋ ਕਿ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੇ ਤਪ ਸਥਾਨ ਤੇ ਮੱਥਾ ਟੇਕਣ ਵਾਸਤੇ, ਦਰਸ਼ਨ ਕਰਨ ਵਾਸਤੇ ਸੰਗਤਾਂ ਦੇ ਪਹੁੰਚੇ ਨੇ ਔਰ ਕਰਦੇ ਹਾਂ ਗੱਲਬਾਤ ਸੇਖਵਾਂ ਸਾਹਿਬ ਅਤੇ ਪੂਰੀ ਉਹਨਾਂ ਦੀ ਟੀਮ ਜਿਹੜੀ ਹੈ ਕਿ ਪਿੰਡ ਮੇਹੜਿਆਂ ਦੇ ਵਿੱਚ ਧੰਨ ਧੰਨ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੀ ਬਰਸੀ ਤੇ ਜਿਹੜੀ ਨਤਮਸਤਕ ਹੋਣ ਵਾਸਤੇ ਪਹੁੰਚੀ ਆ ਔਰ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਮੱਥਾ ਟੇਕਣ ਆਏ ਹੋ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੀ ਬਰਸੀ ਤੇ, ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਹਰ ਸਾਲ ਮੇਹੜੇ ਨਗਰ ਦੇ ਵਿੱਚ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੀ ਯਾਦ ਦੇ ਵਿੱਚ ਬਰਸੀ ਦੇ ਸਮਾਗਮ ਹੁੰਦੇ ਆ ਔਰ ਹਜ਼ਾਰਾਂ ਹੀ ਸੰਗਤਾਂ ਜਿਹੜੀਆਂ ਨੇ ਇੱਥੇ ਜੁੜਦੀਆਂ ਨੇ। ਬੜੀ ਸ਼ਰਧਾ ਦੇ ਨਾਲ ਔਰ ਬੜੇ ਚਾਵਾਂ ਦੇ ਨਾਲ ਇਹ ਜਿਹੜਾ ਦਿਹਾੜਾ ਇਹ ਮਨਾਇਆ ਜਾਂਦਾ ਵਾ, ਕਿਉਂਕਿ ਇਹ ਮਹਾਂਪੁਰਖਾਂ ਨੇ ਇੱਥੇ ਬਹੁਤ ਭਗਤੀ ਕੀਤੀ ਹੈ ਸਾਲਾਂ ਬੱਧੀ ਔਰ ਇਸ ਇਲਾਕੇ ਨੂੰ ਬਾਬਾ ਜੀ ਦੀ ਬਹੁਤ ਵੱਡੀ ਬਖਸ਼ਿਸ਼ ਆ। ਇਸ ਇਲਾਕੇ ਨੂੰ ਤਾਰਨ 'ਚ, ਲੋਕਾਂ ਨੂੰ ਤਾਰਨ 'ਚ, ਇਸ ਇਲਾਕੇ ਦੀ ਤਰੱਕੀ ਦੇ ਵਿੱਚ ਇਹ ਸਾਰੀਆਂ ਬਾਬਾ ਜੀ ਦੀਆਂ ਬਖਸ਼ਿਸ਼ਾਂ ਨੇ। ਸੋ ਅੱਜ ਅਸੀਂ ਸਾਰੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਜਿਹੜਾ ਵਾ ਇੱਥੇ ਦਰਸ਼ਨ ਮੇਲੇ ਕਰਨ ਲਈ ਆਏ।
ਸੋ ਸੇਖਵਾਂ ਸਾਹਿਬ, ਪ੍ਰਚਾਰ ਦੀ ਕਿਤੇ ਕੋਈ ਕਮੀ ਨਹੀਂ ਰਹਿ ਰਹੀ, ਪ੍ਰਚਾਰ ਬਹੁਤ ਹੋ ਰਿਹਾ ਸਿੱਖ ਕੌਮ ਦਾ, ਪਰ ਫਿਰ ਵੀ ਸਾਡੇ ਬੱਚੇ ਕੁਝ ਸਿਰੋਂ ਵੀ ਮੋਨੇ ਆ, ਕੁਝ ਨਸ਼ਿਆਂ ਦੀ ਦਲਦਲ 'ਚ ਕਿਤੇ ਨਾ ਕਿਤੇ ਫਸਦੇ ਜਾ ਰਹੇ ਆ। ਕੀ ਕਾਰਨ ਸਮਝਦੇ?
ਮੈਂ ਅੱਜ ਸਟੇਜ ਤੋਂ ਵੀ ਅਪੀਲ ਕੀਤੀ ਆ ਕਿ ਜਿਹੜਾ ਬੱਚੇ ਨੂੰ ਸਿੱਖਿਆ ਦੇਣੀ ਆ, ਪਹਿਲੀ ਉਹਦੇ ਘਰ ਤੋਂ ਸ਼ੁਰੂ ਹੁੰਦੀ ਆ। ਬੜੀ ਵੱਡੀ ਗਿਣਤੀ 'ਚ ਸਾਡੀਆਂ ਮਾਵਾਂ ਤੇ ਭੈਣਾਂ ਜਿੱਥੇ ਵਿਰਾਜਮਾਨ ਸੀ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਅੱਜ ਬੇਨਤੀ ਕੀਤੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਜਿਹੜੀ ਆ ਧਰਮ ਦੀ ਗੁੜ੍ਹਤੀ ਆ ਉਹ ਜ਼ਰੂਰ ਦਈਏ, ਕਿਉਂਕਿ ਜਿਹੜਾ ਬੱਚਾ ਧਰਮੀ ਹੋਏਗਾ ਬਚਪਨ ਤੋਂ, ਕਿਉਂਕਿ ਜਿਸ ਤਰ੍ਹਾਂ ਜਦੋਂ ਮੈਂ ਆਪਣੀ ਮਿਸਾਲ ਦਿੰਦਾ ਕਿ ਜਦੋਂ ਮੈਂ ਛੋਟਾ ਸੀ, ਮੈਂ ਹਮੇਸ਼ਾ ਆਪਣੀ ਦਾਦੀ ਜੀ ਕੋਲ ਬਹਿ ਕੇ ਉਹਨਾਂ ਨੇ ਮੈਨੂੰ ਗੁਰੂ ਸਾਹਿਬ ਦੀਆਂ ਸਾਖੀਆਂ ਸੁਣਾਉਣੀਆਂ, ਪਾਠ ਸਿਖਾਉਣਾ, ਕੀਰਤਨ ਰਾਤ ਨੂੰ ਕਰਨਾ, ਸ਼ਬਦ ਗਾਇਨ ਕਰਨੇ। ਸੋ ਉਹਦੇ ਨਾਲ ਧਰਮ ਦੀ ਜਿਹੜੀ ਜਾਗ ਆ ਬਚਪਨ ਤੋਂ ਹੀ ਮੇਰੇ ਅੰਦਰ ਲੱਗ ਗਈ ਸੀ। ਸੋ ਇਸੇ ਤਰ੍ਹਾਂ ਹੁਣ ਵੀ ਮੈਂ ਬੇਨਤੀ ਕਰਦਾ ਕਿ ਜਿਹੜਾ ਸਾਡਾ DNA ਆ, ਇਹ ਧਾਰਮਿਕ ਹੀ ਆ, ਅਣਖ ਵਾਲਾ, ਗੈਰਤ ਵਾਲਾ ਵਾ, ਇਹਨੂੰ ਸਿਰਫ ਜਗਾਉਣ ਦੀ ਲੋੜ ਆ। ਔਰ ਜੇ ਅਸੀਂ ਆਪਣੇ ਘਰ ਤੋਂ ਹੀ ਸ਼ੁਰੂ ਕਰ ਲਈਏ ਕਿ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਨੇ ਆਪਣੇ ਬੱਚੇ ਜਿਹੜੇ ਛੋਟੇ ਆ ਉਹਨਾਂ ਨੂੰ ਧਰਮ ਦੀ ਗੁੜ੍ਹਤੀ ਦੇਣ, ਉਹਨਾਂ ਨੂੰ ਗੁਰੂ ਦੇ ਨਾਲ ਜੋੜਨ, ਗੁਰੂ ਵਾਲੇ ਬਣਾਉਣ, ਤਾਂ ਬੜਾ ਵੱਡਾ ਚੇਂਜ ਜਿਹੜਾ ਵਾ ਉਹ ਆ ਸਕਦਾ।
ਸੇਖਵਾਂ ਸਾਹਿਬ, ਬੇਰੁਜ਼ਗਾਰੀ ਕਾਫੀ ਹੱਦ ਤੱਕ ਵਧੀ ਪਈ ਆ, ਸਰਕਾਰ ਬੇਰੁਜ਼ਗਾਰੀ ਵਾਸਤੇ ਕੀ ਹੱਲ ਕਰ ਰਹੀ ਹੈ? ਨੌਜਵਾਨ ਬਹੁਤ ਏਰੇ ਆ, ਬੇਰੁਜ਼ਗਾਰੀ ਦੇ ਇੱਕ ਵੱਡਾ ਕਾਰਨ ਆ ਜਿਹੜਾ ਨਸ਼ਿਆਂ ਤੇ ਲੱਗਣਾ।
ਵੇਖੋ, 41,000 ਤੇ ਕੁਝ ਨੌਕਰੀ ਜਿਹੜੀ ਆ ਅਜੇ 2 ਸਾਲ ਨਹੀਂ ਹੋਏ ਸਰਕਾਰ ਬਣੀ ਨੂੰ, 41,000 ਪੱਕੀ ਨੌਕਰੀ ਮਾਨ ਸਾਹਿਬ ਦੀ ਸਰਕਾਰ ਨੇ ਦਿੱਤੀ ਆ। ਇਹਦੇ ਨਾਲ ਨਾਲ ਜਿਹੜੇ ਪਹਿਲੇ ਕੱਚੇ ਮੁਲਾਜ਼ਮ ਸੀ 20-22 ਹਜ਼ਾਰ, ਉਹ ਵੀ ਜਿਹੜੇ ਆ ਪੱਕੇ ਕਰ ਦਿੱਤੇ ਗਏ ਆ। ਇਹਦੇ ਨਾਲ ਨਾਲ ਬੱਚਿਆਂ ਨੂੰ ਅਸੀਂ ਜਿਹੜਾ ਵਾ ਉਹ ਹੋਰ ਜਿਹੜੇ ਵਪਾਰਕ ਧੰਦੇ ਨੇ ਉਹਦੇ ਵੱਲ ਨੂੰ ਇਨਕਰੇਜ ਕਰਾਂਗੇ। ਪ੍ਰਾਈਵੇਟ ਕੰਪਨੀਆਂ 'ਚ ਵੱਧ ਤੋਂ ਵੱਧ ਨੌਕਰੀਆਂ ਲਈ ਇਨਕਰੇਜ ਕਰਾਂਗੇ, ਕਿਉਂਕਿ ਹਰ ਇੱਕ ਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਜਾ ਸਕਦੀ। ਸੋ ਸਾਡਾ ਇਹੋ ਹੀ ਉਪਰਾਲਾ ਰਹੂਗਾ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਚੰਗੇ ਰਾਹ ਤੇ ਪਾਇਆ ਜਾਵੇ, ਖੇਡਾਂ ਵੱਲ ਨੂੰ ਪ੍ਰੇਰਿਆ ਜਾਵੇ। ਕਿੰਨੀਆਂ ਵਤਨ ਪੰਜਾਬ ਦੀਆਂ ਖੇਡਾਂ ਵੀ ਦੋ ਤਿੰਨ ਵਾਰਾਂ ਪੰਜਾਬ 'ਚ ਹੋ ਗਈਆਂ ਨੇ, ਲੱਖਾਂ ਹੀ ਨੌਜਵਾਨਾਂ ਨੇ ਉਹਦੇ 'ਚ ਜਿਹੜਾ ਹਿੱਸਾ ਲਿਆ ਵਾ। ਫਿਰ ਖੇਡ ਸਟੇਡੀਅਮ ਜਿਹੜੇ ਆ, ਹਰ ਅਸੈਂਬਲੀ ਹਲਕੇ ਚਾਰ ਚਾਰ ਪੰਜ ਪੰਜ ਖੇਡ ਸਟੇਡੀਅਮ ਜਿਹੜੇ ਵਧੀਆ ਪੱਧਰ ਦੇ, ਜਿੱਥੇ ਵੱਡੇ ਟਰੈਕ ਹੋਣਗੇ, ਉੱਥੇ ਬੱਚਿਆਂ ਦੇ ਖੇਡਣ ਦੇ ਲਈ ਫਿਰ ਕੋਚ ਉੱਥੇ ਹਾਇਰ ਕੀਤੇ ਹੋਣਗੇ, ਤਾਂ ਕਿ ਨੌਜਵਾਨਾਂ ਨੂੰ ਖੇਡਾਂ ਵੱਲ ਨੂੰ ਜਿਹੜਾ ਵਾ ਵੱਧ ਤੋਂ ਵੱਧ ਪ੍ਰੇਰਿਆ ਜਾਵੇ।
ਇੱਕ ਲਾਸਟ ਸਵਾਲ ਕਿ 6 ਮਹੀਨੇ ਲਗਭਗ ਹੋ ਚੁੱਕੇ ਨੇ ਹੜ੍ਹ ਲੰਘਿਆਂ ਨੂੰ, ਪਾਣੀ ਆਇਆਂ ਨੂੰ, ਪਰ ਸੜਕਾਂ ਦੇ ਕਿਨਾਰਿਆਂ ਤੇ ਅਜੇ ਤੱਕ ਮਿੱਟੀ ਨਹੀਂ ਪਈ। ਜਾਂ ਬਲਵੰਡੇ ਵਾਲੀ ਪੁਲੀ ਦੀ ਗੱਲ ਕਰ ਲਈਏ, ਲੋਕਾਂ ਦੇ ਬਹੁਤ ਸਵਾਲ ਉੱਠ ਰਹੇ ਨੇ। ਇਹ ਕੀ ਸਰਕਾਰ ਦਾ ਉਪਰਾਲਾ, ਅਜੇ ਤੱਕ ਮਿੱਟੀ ਕਿਉਂ ਨਹੀਂ ਪੈ ਰਹੀ ਸੜਕਾਂ ਦੇ ਕਿਨਾਰੇ?
ਮੈਂ ਸੀਐਮ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਔਰ ਜਿਹੜੇ ਸਾਡੇ ਆਪਣੇ ਪਬਲਿਕ ਆਪਣੇ ਮਿਨਿਸਟਰ ਨੇ ਹਰਭਜਨ ਸਿੰਘ ਜੀ ਈਟੀਓ ਆਪਣਾ, ਉਹਨਾਂ ਨੂੰ ਵੀ ਕਈ ਵਾਰ ਮੈਂ ਬੇਨਤੀ ਕੀਤੀ ਆ। ਮੈਂ ਕਈ ਵਾਰ ਆਪਣੇ ਲੈਟਰ ਹੈਡ ਤੇ ਲਿਖ ਕੇ ਐਜ਼ ਚੇਅਰਮੈਨ ਉਹਨਾਂ ਨੂੰ ਭੇਜਿਆ ਵਾ ਔਰ ਉਹਨਾਂ ਨੇ ਹਾਂ ਪੱਖੀ ਹੰਗਾਰਾ ਵੀ ਦਿੱਤਾ ਵਾ ਔਰ ਆਉਣ ਵਾਲੇ ਨਿਵੇੜ ਭਵਿੱਖ ਦੇ ਵਿੱਚ ਇਹ ਪੁਲੀ ਵੀ ਮਨਜ਼ੂਰ ਹੋਊਗੀ ਔਰ ਜਿੰਨੀਆਂ ਸੜਕਾਂ ਨੇ ਜਿਨ੍ਹਾਂ ਦੇ ਸਾਈਡਾਂ ਤੇ ਮਿੱਟੀ ਪੈਣ ਵਾਲੀ ਆ, ਉਹ ਵੀ ਪਹਿਲ ਦੇ ਆਧਾਰ ਤੇ ਪਾਈ ਜਾਊ।
ਤੇ ਤੁਸੀਂ ਬੰਨ ਸਾਡੇ ਦਰਿਆ ਦਾ ਉਹ ਵੀ ਪੱਕਾ ਕਰਨ ਜਾ ਰਹੇ ਨੇ, ਕੀ ਪ੍ਰੋਜੈਕਟ ਆ ਉਹ ਜਾਣਦੇ ਆ?
ਪਿਛਲੇ ਦਿਨੀ ਜਿਹੜੇ ਸਾਡੇ ਮਿਨਿਸਟਰ ਨੇ ਆਪਣਾ ਜੀਓਲੋਜੀ ਐਂਡ ਮਾਈਨਿੰਗ ਦੇ, ਇਰੀਗੇਸ਼ਨ ਦੇ ਚੇਤਨ ਸਿੰਘ ਜੀ ਜੋੜਾ ਮਾਜਰਾ, ਉਹਨਾਂ ਨੇ ਅੰਮ੍ਰਿਤਸਰ ਸਾਹਿਬ ਵਿਖੇ ਮੀਟਿੰਗ ਕੀਤੀ ਸੀ ਸਾਰੇ ਆਪਣੇ ਜਿਹੜੇ ਮਾਝੇ ਦੇ ਹਲਕੇ ਉਹਨਾਂ ਦੀ, ਔਰ ਚੰਡੀਗੜ੍ਹੋਂ ਜਿਹੜੇ ਆ ਸੈਕਟਰੀ ਲੈਵਲ ਦੇ ਅਧਿਕਾਰੀ ਉੱਥੇ ਆਏ ਸੀ। ਉਹਦੇ ਵਿੱਚ ਅਸੀਂ ਐਕਸੀਅਨ ਸਾਹਿਬ ਦੇ ਥਰੂ, ਕਿਉਂਕਿ ਮੈਂ ਪਲੈਨਿੰਗ ਬੋਰਡ ਦਾ ਵੀ ਚੇਅਰਮੈਨ ਆ, ਅਸੀਂ ਪਲੈਨਿੰਗ ਬਣਾ ਕੇ 15 ਕਰੋੜ ਦਾ ਪ੍ਰੋਜੈਕਟ ਧੁੱਸੀ ਨੂੰ ਉੱਚੀ ਕਰਨ ਦਾ ਔਰ ਚੌੜੀ ਕਰਨ ਦਾ ਪ੍ਰੋਜੈਕਟ ਜਿਹੜਾ 15 ਕਰੋੜ ਦਾ ਉਹ ਬਣਾ ਕੇ ਜਿਹੜਾ ਵਾ ਉਹ ਮੰਤਰੀ ਸਾਹਿਬ ਨੇ ਵੀ ਹਾਂ ਪੱਖੀ ਹੰਗਾਰਾ ਜਿਹੜਾ ਉਹਦਾ ਦੇਤਾ ਵਾ।
ਬਿਲਕੁਲ ਠੀਕ ਹੈ, ਠੀਕ ਹੈ।
ਔਰ ਇਹਦੇ ਨਾਲ ਨਾਲ ਜਿੱਥੇ ਜਿੱਥੇ ਆਪਣਾ ਸਟੱਡ ਲੱਗਣ ਵਾਲੇ, ਜਿੱਥੋਂ ਜਿੱਥੋਂ ਢਾਹ ਲੱਗ ਰਹੀ ਹੈ ਦਰਿਆ ਦੀ, ਅਜੇ ਵੀ ਲੱਗ ਰਹੀ ਆ, ਫੱਤੂ ਬਰਕਤ ਵਗੈਰਾ ਉਹਨਾਂ ਪਿੰਡਾਂ ਦੇ ਵਿੱਚ, ਉਹ ਵੀ ਪ੍ਰੋਜੈਕਟ ਜਿਹੜਾ ਪਾਸ ਹੋ ਗਿਆ, ਉਹਦਾ ਕੰਮ ਵੀ ਜਿਹੜਾ ਆਉਣ ਵਾਲੇ ਥੋੜੇ ਦਿਨਾਂ 'ਚ ਸ਼ੁਰੂ ਹੋ ਜਾਏ।
ਇਹ ਕਿੱਥੋਂ ਲੈ ਕੇ ਕਿੱਥੋਂ ਤੱਕ ਜਿਹੜੀ ਹੈ ਤੁਸੀਂ ਇਹ ਵੱਡੀ ਹੋਣ ਜਾ ਰਹੀ ਹੈ, ਪੱਕੀ ਹੋਣ ਜਾ ਰਹੀ?
ਨਹੀਂ, ਇਹ ਪੂਰੀ ਜਿੰਨੀ ਜ਼ਿਲ੍ਹੇ ਗੁਰਦਾਸਪੁਰ ਪਿੱਛੋਂ ਸ਼ੁਰੂ ਹੁੰਦੀ ਆ ਤੋਂ ਗਾਂਹ ਸ਼੍ਰੀ ਹਰਗੋਬਿੰਦਪੁਰ ਤੱਕ, ਅੱਗੇ ਦਰਿਆ ਦੇ ਕੰਢੇ ਤੇ 25-30 ਕਿਲੋਮੀਟਰ ਜਿੰਨੀ ਵੀ ਪੈਂਦੀ ਆ, ਇਹ ਸਾਰੀ ਜਿਹੜੀ ਆ ਇਹ ਜਿੱਥੋਂ ਜਿੱਥੋਂ ਵੀ, ਕਿਉਂਕਿ ਜਿੱਥੋਂ 88 ਦੇ ਹੜ੍ਹ ਆਏ ਸੀ, ਜਿੱਥੇ ਜਿੱਥੇ, ਕਿਉਂਕਿ ਤੁਹਾਨੂੰ ਤੇ ਪਤਾ ਮੈਂ 10-12 ਦਿਨ ਇਲਾਕੇ 'ਚ ਹੀ ਰਿਹਾ ਜਦੋਂ ਹੜ੍ਹ ਆਏ ਸੀਗੇ, ਤੋ ਅਸੀਂ ਵੇਖਿਆ ਕਿ ਉਹਨਾਂ ਉਹਨਾਂ ਪੁਆਇੰਟਾਂ ਤੇ ਢਾਹ ਲੱਗੀ ਜਿਹੜੇ 88 ਦੇ ਹੜ੍ਹਾਂ 'ਚ ਲੱਗੀ ਸੀ।
ਅੱਛਾ, ਜਿੱਥੋਂ ਸ਼ੁਰੂ ਹੁੰਦੀ ਹੈ, ਠੀਕ ਹੈ, ਹਾਂਜੀ, ਬਿਲਕੁਲ।
ਸੋ ਉਹਦਾ ਅਸੀਂ ਹੁਣ ਪ੍ਰੋਜੈਕਟ ਤਿਆਰ ਕੀਤਾ ਵਾ ਕਿ ਗਾਂਹ ਉੱਥੇ ਉੱਥੇ ਜਿਹੜਾ ਵਾ ਸਟਰੈਂਥਨਿੰਗ ਧੁੱਸੀ ਦੀ ਪ੍ਰੋਪਰ ਕੀਤੀ ਜਾਵੇ, ਤਾਂ ਕਿ ਜੇ ਕੋਈ ਕੁਦਰਤੀ ਆਫਤ ਇਹੋ ਜਿਹੀ ਆਉਂਦੀ ਹੈ ਤਾਂ ਉਹਨੂੰ ਅਸੀਂ ਢੰਗ ਨਾਲ ਨਜਿੱਠ ਸਕੀਏ।
ਜਿਹੜੀ ਬੁੱਢੇ ਬਾਲੇ ਤੇ ਨੂਨਾ ਬਰਕਤਾਂ ਦੇ ਲੋਕਾਂ ਦੀ ਇੱਕ ਮੰਗ ਸੀਗੀ ਕਿ ਉਹਨਾਂ ਦੀਆਂ ਪੈਲੀਆਂ ਨੂੰ ਖਾਰ ਬਹੁਤ ਜ਼ਿਆਦਾ ਲੱਗ ਰਹੀ ਹੈ, ਕਿ ਉਹਦੇ ਨਾਲ ਜਿਹੜਾ ਪੱਥਰ ਲਗਾਇਆ ਜਾਵੇ, ਉਸ ਦੇ ਬਾਰੇ ਵੀ ਕੁਛ ਹੈ ਪਲਾਨ?
ਜੀ ਹਾਂ, ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਉਹ ਪ੍ਰੋਜੈਕਟ ਪਾਸ ਹੋ ਗਿਆ, ਟੈਂਡਰ ਲੱਗ ਗਿਆ, ਉਹਦਾ ਕੰਮ ਜਿਹੜਾ ਵਾ ਅਗਲੇ ਹਫਤੇ ਦੇ ਵਿੱਚ ਸ਼ੁਰੂ ਹੋ ਜਾਏਗਾ।
ਠੀਕ ਹੈ, ਠੀਕ ਹੈ ਜੀ।
ਹਾਂ।
ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਪਾਗ ਚੜੇ ਹਰ ਸੰਤ ਤੁਮਾਰੇ, ਹਰ ਨਾਮਾ ਪਰਵਾਰ ਗਣੀ ਸੇਈਏ ਆਏ। ਸਫਲ ਤਿਨਾ ਕੇ ਕਾਮਾ ਮੇਰੇ ਰਾਮ ਹਰ ਜਨ ਕੈ ਹਉ। ਕਰ ਚਵਰ ਢੁਲਾਵਾਂ ਚਰਨ ਧੂੜ ਮੁਕਤਾਈ। ਜਨਮ ਮਰਨ ਦੁ ਹੋਵੈ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਸੇਤੀ ਰਾਤੇ, ਸੱਚਾ ਸੁਖ ਸੱਚੀ ਵਡਿਆਈ। ਜਿਸ ਕੇ ਸੇ ਤਿਨ ਜਾਤੇ, ਪੱਖਾ ਫੇਰੀ ਪਾਣੀ ਢੋਵਾ। ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ।